ਜਵਾਕ ਨੂੰ ਗੁੱਸਾ ਬਹੁਤ ਆਉਂਦਾ ਸੀ, ਕਹਿੰਦੇ ਨਾਨਕੇ ਨਾ ਚਾਂਦੀ ਦਾ ਕੜਾ ਪਾ ਦੇਣ ਤੇ ਗੁੱਸਾ ਠੰਡਾ ਹੋ ਜਾਂਦਾ ਫਿਰ।
ਚਾਂਦੀ ਦੀ ਨਾ ਉੱਦਾਂ ਸੀਰਤ ਠੰਡੀ ਹੈ, ਤਾਂ ਕਰਕੇ ਪੁਰਾਣੇ ਲੋਕਾਂ ਪਾਣ ਲੱਗੇ। ਮੈਂ ਹੁਣੀ ਕਹਿ ਕੇ ਹਟਿਆ ਤੁਹਾਨੂੰ ਇਸ ਤੋਂ ਸਵਾਲ ਤੋਂ ਪਹਿਲਾਂ ਕਿ ਜਿਹੜਾ ਚੰਦਰਮਾ ਹੈ ਉਹ ਸਾਡੇ ਇਮੋਸ਼ਨਸ ਨੂੰ ਕੰਟਰੋਲ ਕਰਦਾ ਹੈ ਤੇ ਜਿਹੜਾ ਉਹਦਾ ਮੈਟਲ ਐਲੀਮੈਂਟ ਹੈ ਉਹ ਚਾਂਦੀ ਹੈ। ਇਹਦੇ ਕਰਕੇ ਚਾਂਦੀ ਬਣਾ ਦਿੰਦੇ ਆ। ਸੌ ਪਰਸੈਂਟ ਚਾਂਦੀ ਨਾਲ ਗੁੱਸਾ ਕੰਟਰੋਲ ਹੋ ਜੇ ਜ਼ਰੂਰੀ ਨਹੀਂ ਹੈ। ਹਰ ਚੀਜ਼ ਪਿੱਛੇ ਨਾ ਦੇਖੋ ਦੋ ਧੜੇ ਨੇ, ਇੱਕ astrology ਨੂੰ ਮੰਨੇਗਾ, ਇੱਕ ਨਹੀਂ ਮੰਨੇਗਾ।
ਹੂੰ।
ਜਿਹੜਾ ਮੰਨੇਗਾ ਨਾ ਉਹਨੂੰ ਚਾਂਦੀ ਨਹੀਂ ਬਣਾਉਣੀ ਚਾਹੀਦੀ, ਉਹਨੂੰ ਦੇਖਣਾ ਚਾਹੀਦਾ ਗੁੱਸੇ ਦਾ ਕਾਰਨ ਕੀ ਹੈ।
ਓਕੇ।
ਗੁੱਸੇ ਦਾ ਕਾਰਨ ਹੁੰਦਾ ਲਗਨ 'ਚ ਚੰਦਰਮਾ ਦਾ ਹੋਣਾ, ਸੈਵਨਥ ਹਾਊਸ 'ਚ ਮੰਗਲ ਦਾ ਹੋਣਾ, ਲਗਨ 'ਚ ਸੈਵਨਥ ਹਾਊਸ 'ਚ ਮੰਗਲ ਦਾ ਹੋਣਾ। ਇਨਸਾਨ ਦਾ ਮੰਗਲਿਕ ਜਿਹੜੇ ਲੋਕ ਹੁੰਦੇ ਆ ਨਾ, ਇਹਨਾਂ ਨੂੰ ਗੁੱਸਾ ਵੱਧ ਆਉਂਦਾ ਹੈ।
ਮੰਗਲਿਕ ਕੀ ਹੁੰਦਾ ਵੈਸੇ? ਇਹ ਸੁਣਿਆ ਬਹੁਤ ਹੈ ਵੀ ਮੰਗਲਿਕ ਦਾ।
ਬਾਰਾਂ ਘਰ ਕੁੰਡਲੀ ਦੇ, ਉਹਦੇ ਚੋਂ ਪਹਿਲੇ, ਚੌਥੇ, ਸੱਤਵੇਂ, ਬਾਰ੍ਹਵੇਂ, ਇਹਨਾਂ ਚੋਂ ਜਦੋਂ ਮੰਗਲ ਹੁੰਦਾ ਹੈ ਤਾਂ ਇਹਨੂੰ ਮੰਗਲਿਕ ਕਹਿੰਦੇ ਆ।
ਹਾਂ।
ਇੱਦਾਂ ਦੇ ਇਨਸਾਨ ਦੇ ਅੰਦਰ ਮੰਗਲ ਦੀ ਐਨਰਜੀ ਵੱਧ ਹੁੰਦੀ ਹੈ, ਗੁੱਸਾ ਜ਼ਿਆਦਾ ਆ ਜਾਂਦਾ ਹੈ, ਬਾਡੀ 'ਚ ਐਨਰਜੀ ਬਹੁਤ ਜ਼ਿਆਦਾ ਹੈ। ਇਹ ਲੋਕਾਂ ਦਾ ਸਭ ਤੋਂ ਵਧੀਆ ਉਪਾਏ ਵਾਲਾ ਪਾਰਟ ਇਹ ਹੁੰਦਾ ਹੈ ਕਿ ਤੁਸੀਂ ਜਿਮ ਜਾਓ, ਬਾਡੀ ਨੂੰ ਸਵੈਟ ਕਰੋ, ਭੱਜੋ ਬਹੁਤ ਜ਼ਿਆਦਾ, ਐਨਰਜੀ ਨੂੰ ਚੈਨਲਾਈਜ਼ ਕਰ ਦਿਓ, ਫਿਰ ਤੁਹਾਨੂੰ ਗੁੱਸਾ ਨਹੀਂ ਆਏਗਾ।
ਐਨਰਜੀ ਚੈਨਲਾਈਜ਼ ਹੋ ਜੇ।
ਬਜਾਏ ਕਿ ਤੁਸੀਂ ਚਾਂਦੀ ਪਾ ਲਓ, ਮੂੰਗਾ ਪਾ ਲਓ ਜਾਂ ਕੁਝ ਹੋਰ ਪਾ ਲਓ।
ਹੂੰ।